ਤੇ ਜਿਹਨੂੰ ਕਹਿੰਦੇ ਦੁਨੀਆ ਦੇ ਵਿੱਚ ਵਡਿਆਈ ਚਾਹੀਦੀ ਆ, ਵੀ ਮੇਰੀ ਦੁਨੀਆ ਦੇ ਵਿੱਚ, ਇਲਾਕੇ ਦੇ ਵਿੱਚ ਸੋਭਾ ਹੋਵੇ, ਪਾਤਸ਼ਾਹ ਕਹਿੰਦੇ ਜੇ ਕੋ ਆਪਣੀ ਸੋਭਾ ਲੋਰੈ, ਉਹਨੂੰ ਫਿਰ ਕੀ ਕਰਨਾ ਪੈਂਦਾ ਹੈ? ਪਾਤਸ਼ਾਹ ਕਹਿੰਦੇ ਸਾਧ ਸੰਗ ਇਹ ਹਉਮੈ ਛੋਰੈ। ਆਪਾਂ ਪਿਛਲੀ ਵਾਰ ਵੀ ਬੇਨਤੀ ਕਰੀ ਸੀ, ਇੱਥੇ ਆ ਕੇ ਈਗੋਲੈਸ ਬਣਨਾ ਪੈਂਦਾ, ਆਪਣੇ ਹੰਕਾਰ ਨੂੰ ਦੂਰ ਕਰਦੇ, ਨਾ ਕੁਛ ਹੋ ਕੇ ਜਿਹੜੇ ਆਉਂਦੇ ਆ ਇੱਥੇ, ਗੁਰੂ ਬਖਸ਼ਿਸ਼ ਕਰਕੇ ਸਾਰਾ ਕੁਛ ਹੀ ਬਣਾ ਦਿੰਦਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਔਰ ਇੱਥੋਂ ਤੱਕ ਗੁਰਬਾਣੀ ਦੇ ਵਿੱਚ ਲਿਖਿਆ, ਜਿਸ ਨੀਚ ਕੋ ਕੋਈ ਨਾ ਜਾਣੈ, ਕਹਿੰਦੇ ਜਿਹਨੂੰ ਕੋਈ ਜਾਣਦਾ ਹੀ ਨਹੀਂ, ਔਰ ਇਹ ਚਾਹੁੰਦਾ ਵੀ ਮੇਰੀ ਸੋਭਾ ਹੋਵੇ, ਈਗੋਲੈਸ ਹੋ ਜੇ, ਉਹ ਅੰਦਰੋਂ ਹੰਕਾਰ ਛੱਡ ਦੇ ਹਰ ਕਿਸਮ ਦਾ। ਗੁਰੂ ਸਾਹਿਬ ਕਹਿੰਦੇ ਜੇ ਬੰਦਗੀ ਕਰਨ ਲੱਗ ਜਾਂਦਾ ਨਾ ਗੁਰੂ ਦੀ ਮੱਤ ਲੈ ਕੇ, ਨਾਮ ਜਪਤ ਉਹ ਚੌਂ ਕੁੰਟ ਮਾਨੈ, ਇੱਕ ਦਿਸ਼ਾ 'ਚ ਨਹੀਂ, ਚਾਰੇ ਦਿਸ਼ਾਵਾਂ ਦੇ ਵਿੱਚ ਜਾਣਿਆ ਜਾਂਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ।